ਸਰਕਾਰ 15 ਅਗਸਤ ਵਾਲੇ ਦਿਨ ਇੰਨਾ ਪੈਸਾ ਖਰਚਦੀ ਆ ਤੇ ਉਸ ਨੂੰ ਸਹੀ ਇਸਤੇਮਾਲ ਕਰੇ ਤਾਂ ਬਹੁਤ ਵਧੀਆ। ਹਿੰਦੁਸਤਾਨ ਦੇ ਵਿੱਚ ਕਿੰਨੇ ਗਰੀਬ ਲੋਕ ਆ, ਕਿੰਨੇ ਗਰੀਬ ਘਰ ਆ, ਕਿੰਨੇ ਬੇਰੁਜ਼ਗਾਰ ਆ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਣਾ ਚਾਹੀਦਾ ਗਾ। ਇੰਨੇ ਪਰਿਵਾਰਾਂ ਦੀ ਗਰੀਬੀ ਨੂੰ ਦੂਰ ਕਰਨਾ ਚਾਹੀਦਾ ਗਾ। ਜਿਹਦੇ ਘਰ ਨਹੀਂ ਬਣੇ, ਉਹਨਾਂ ਦੇ ਘਰ ਬਣਾ ਕੇ ਦੇਣੇ ਚਾਹੀਦੇ ਆ। ਤੇ ਜੋ ਜੇਲ੍ਹਾਂ ਦੇ ਵਿੱਚ ਬੇਦੋਸ਼ੇ ਬਿਠਾਏ ਜਾਂਦੇ ਆ, ਉਹਨਾਂ ਨੂੰ ਰਿਹਾਅ ਕਰਨਾ ਚਾਹੀਦਾ ਗਾ। ਸਰਕਾਰ ਬਹੁਤ ਜ਼ਿਆਦਾ ਪੈਸਾ ਖਰਚ ਕਰਦੀ ਆ ਇਸ 15 ਅਗਸਤ ਤੇ 26 ਜਨਵਰੀ ਵਾਲੇ ਦਿਨ, ਤੇ ਸਰਕਾਰ ਨੂੰ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਦੇਣਾ ਚਾਹੀਦਾ ਗਾ, ਕਿਉਂਕਿ ਕਿੰਨਾ ਪੈਸਾ ਖਰਚ ਹੁੰਦਾ ਗਾ। ਜੇ ਦੇਸ਼ ਦੇ ਵਿੱਚ ਹੀ ਨਹੀਂ ਸੁਤੰਤਰਤਾ, ਤੇ ਫਿਰ ਹੋਰ ਚੀਜ਼ਾਂ 'ਤੇ ਇੰਨਾ ਪੈਸਾ ਖਰਚ ਕਰਨ ਦਾ ਕੀ ਫਾਇਦਾ ਗਾ? ਦੇਸ਼ ਦੀ ਸੁਤੰਤਰਤਾ, ਆਜ਼ਾਦੀ ਦਾ ਫਾਇਦਾ ਤਾਂ ਹੀ ਆ ਜੇ ਹਿੰਦੁਸਤਾਨ ਦੇ ਵਿੱਚ ਖੁਸ਼ਹਾਲੀ ਹੋਵੇ। ਖੁਸ਼ਹਾਲੀ ਤਾਂ ਹੈ ਨਹੀਂ ਗੀ, ਪੈਸਾ ਹੋਰ ਹੀ ਜਗ੍ਹਾ 'ਤੇ ਖਰਚ ਕੀਤਾ ਜਾਂਦਾ। ਗਰੀਬੀ ਦੂਰ ਕਰੋ, ਸਭ ਸੁਖੀ ਵਸਣ ਲੋਕ। ਸਰਕਾਰ ਨੂੰ ਇਹ ਚਾਹੀਦਾ ਗਾ।